ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲੋ ਜੀ, ਬਸ ਮੈਂ ਹੁਣ ਸਿਲਾਈ ਦਾ ਕੰਮ ਨਿਬੇੜ ਕੇ ਫਿਰ ਇਸ ਤੋਂ ਬਾਅਦ ਮੈਂ ਧਰਦੀ ਹਾਂ ਜੀ ਖੀਰ। ਤੇ ਬਾਰਿਸ਼ ਹੋ ਕੇ ਹਟੀ ਤੀ ਥੋੜ੍ਹੀ ਜਿਹੀ, ਬੱਚੇ ਕਹਿੰਦੇ ਅੱਜ ਖੀਰ ਪੂੜੇ ਬਣਾ ਕੇ ਦਿਓ ਮੰਮਾ।
ਚੌਲ, ਮਤਲਬ ਕਿ ਜਿਹੜੇ ਚੌਲ ਨੇ ਦੁੱਧ ਦੇ ਵਿੱਚ ਰਿੰਨ੍ਹੇ ਨੇ ਤੇ ਪਾਣੀ ਦੇ ਵਿੱਚ ਨਹੀਂ ਰਿੰਨ੍ਹੇ, ਫਿਰ ਖੀਰ ਦਾ ਟੇਸਟ ਨਹੀਂ ਆਉਂਦਾ ਹੈਗਾ। ਇਦਾਂ ਖੀਰ ਨਾ ਜੇ ਆਪਾਂ ਦੁੱਧ ਦੇ ਵਿੱਚ ਚੌਲ ਰਿੰਨੀਏ ਤਾਂ ਖੀਰ ਖੋਏ ਵਰਗੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ, ਬਹੁਤ ਜ਼ਿਆਦਾ ਸਵਾਦ ਸਵਾਦ ਲੱਗਦੀ ਆ। ਤੇ ਇੱਧਰ ਮੈਂ ਭਿਉਂਤੀ ਹੋਈ ਹੈ ਜੀ ਸ਼ੱਕਰ, ਸ਼ੱਕਰ ਵਾਲੇ ਬਣਾਵਾਂਗੇ ਪੂੜੇ। ਤੇ ਇੱਧਰ ਮੈਂ ਗੁੰਨ੍ਹਦੀ ਹਾਂ ਜੀ ਆਪਾਂ ਪੂੜਿਆਂ ਦਾ ਆਟਾ। ਤੇ ਹੁਣ ਜਦੋਂ ਆਪਣਾ ਮਤਲਬ ਕਿ ਖੀਰ ਥੋੜ੍ਹੀ ਜਿਹੀ ਗਾੜ੍ਹੀ ਹੋ ਜੇ ਜੀ, ਤਾਂ ਇਹਦੇ ਵਿੱਚ ਤੁਸੀਂ ਬਾਅਦ ਚੋਂ ਪਾਣੀ ਪਾ ਸਕਦੇ ਹੋ ਵੀ ਥੋੜ੍ਹਾ। ਜੇ ਕਈ ਭੈਣਾਂ ਦੇ ਮੇਰੇ ਮਤਲਬ ਕਿ ਮੱਝਾਂ ਵਗੈਰਾ ਹੁੰਦੀਆਂ ਨੇ, ਉਹ ਤਾਂ ਦੁੱਧ ਦੀ ਉਹ ਖੀਰ ਬਣਾਉਂਦੀਆਂ ਨੇ, ਨਰੇ ਦੁੱਧ ਦੀ। ਪਰ ਜਿਨ੍ਹਾਂ ਭੈਣਾਂ ਲਵੇ ਮੱਝਾਂ ਨਹੀਂ ਹੁੰਦੀਆਂ, ਤਾਂ ਉਹ ਇਸ ਤਰੀਕੇ ਨਾਲ ਬਣਾਉਣ ਖੀਰ ਕਿ ਸਭ ਤੋਂ ਪਹਿਲਾਂ ਤਾਂ ਦੁੱਧ ਦੇ ਵਿੱਚ ਚੌਲ ਰਿੰਨ੍ਹਣ ਤੇ ਬਾਅਦ ਦੇ ਵਿੱਚ ਉਹ ਸਵਾਦ, ਮਤਲਬ ਕਿ ਥੋੜ੍ਹਾ ਜਿਹਾ ਪਾਣੀ ਪਾਇਓ, ਬਾਹਲਾ ਵੀ ਨਹੀਂ, ਥੋੜ੍ਹਾ ਜਿਹਾ, ਜ਼ਿਆਦਾ ਵੀ ਨਹੀਂ, ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾਇਓ, ਜੋ ਆਪਣੀ ਮਤਲਬ ਕਿ ਖੀਰ ਪੂਰੀ ਵਧੀਆ ਸਵਾਦ ਬਣੇ। ਤੇ ਸਾਡੇ ਦੁੱਧ ਤਾਂ ਜੀ ਮੁੱਲ ਦਾ, ਘਰ ਦਾ ਦੁੱਧ ਨਹੀਂ ਹੈਗਾ, ਮੁੱਲ ਦਾ ਦੁੱਧ ਹੈ, ਇਸ ਲਈ ਪਹਿਲਾਂ ਮੈਂ 1.5 ਕਿਲੋ ਦੁੱਧ ਦੀ ਖੀਰ ਹੈ ਇਹ। ਤੇ ਥੋੜ੍ਹਾ ਜਿਹਾ ਮੈਂ ਪਾਣੀ ਪਾ ਲਿਆ। ਤੇ ਲੋ ਜੀ, ਆਪਣੀ ਖੀਰ ਬਸ ਫਿੱਕੀ ਓ ਰੱਖਣੀ, ਮਿੱਠਾ ਨਹੀਂ ਪਾਉਣਾ। ਤੇ ਇੱਧਰ ਮੈਂ ਗੁੰਨ੍ਹਦੀ ਹਾਂ ਜੀ ਹੁਣ ਆਟਾ। ਤੇ ਲੋ ਜੀ, ਆਪਾਂ ਨੇ ਸ਼ੱਕਰ ਘੋਲ ਲਈ ਆ ਤੇ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਆਪਣੇ ਜਿਹੜੇ ਸ਼ੱਕਰ ਘੋਲ ਵਾਲਾ, ਉਹ ਆਪਾਂ ਪੁਣ ਲਿਆ। ਤੇ ਲੋ ਜੀ, ਹੁਣ ਇਹਨੂੰ ਆਪਾਂ ਪੂਰਾ ਐਨ ਮਤਲਬ ਕਿ ਘੋਲ ਬਣਾ ਲੈਂਦੇ ਆ ਪੂੜਿਆਂ ਦਾ। ਆਟਾ ਨਾ ਜ਼ਿਆਦਾ ਕੈੜਾ ਰੱਖਣਾ, ਨਾ ਜ਼ਿਆਦਾ ਪਤਲਾ ਰੱਖਣਾ, ਬਸ ਨਾਰਮਲ ਜਿਹਾ ਹੀ ਰੱਖਣਾ ਹੈ ਥੋੜ੍ਹਾ ਜਿਹਾ। ਹੁਣ ਆਪਣਾ ਜਿਹੜਾ ਮਗਰ ਮਤਲਬ ਕਿ ਸ਼ੱਕਰ ਬਚ ਗਈ ਆ, ਇਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ, ਤੇ ਜਿਹੜੀਆਂ ਕਈਆਂ ਦੇ ਮਤਲਬ ਕਿ ਜੇ ਗੁੜ ਵਾਲੇ ਖਾਣਾ ਚਾਹੁੰਦੇ ਹੋ ਤੁਸੀਂ, ਗੁੜ ਵਾਲੇ ਵੀ ਪੂੜੇ ਬਣਾ ਸਕਦੇ ਹੋ। ਜੇ ਸ਼ੱਕਰ ਵਾਲੇ ਖਾਣਾ ਚਾਹੁੰਦੇ ਹੋ ਤਾਂ ਸ਼ੱਕਰ ਵਾਲੇ। ਤੇ ਮੇਰੇ ਲਵੇ ਘਰ ਸ਼ੱਕਰ ਹੀ ਸੀ, ਇਸ ਲਈ ਮੈਂ ਸ਼ੱਕਰ ਵਾਲੇ ਬਣਾਉਣੀ ਆ। ਜੇ ਗੁੜ ਹੁੰਦਾ ਫਿਰ ਤਾਂ ਮੈਂ ਗੁੜ ਵਾਲੇ ਬਣਾਉਣੇ ਸੀ। ਗੁੜ ਮੇਰਾ ਖਤਮ ਹੋ ਗਿਆ, ਹੈਗਾ ਸੀ ਘਰ ਦਾ ਗੁੜ, ਮੈਂ ਜਾਮ ਬਣਾ ਲਿਆ ਸੀ, ਜੈਮ ਬਣਾ ਲਿਆ ਸੀ ਗੁੜ ਦਾ। ਲਓ ਜੀ, ਹੁਣ ਆਪਾਂ ਇਹ ਪਾਣੀ ਵੀ ਇਹਦੇ ਵਿੱਚ ਪਾ ਲੈਂਦੇ ਆ। ਜ਼ਿਆਦਾ ਮਿੱਠਾ ਨਹੀਂ ਰੱਖਣਾ। ਲਓ ਜੀ, ਆਪਾਂ ਨੇ ਮਤਲਬ ਕਿ ਪੂੜਿਆਂ ਦਾ ਆਟੇ ਦਾ ਘੋਲ ਬਣਾ ਲਿਆ। ਦੇਖੋ, ਇਦਾਂ ਦਾ ਬਣਿਆ, ਨਾ ਜ਼ਿਆਦਾ ਗਾੜ੍ਹਾ, ਨਾ ਜ਼ਿਆਦਾ ਪਤਲਾ। ਤੇ ਇੱਧਰ ਆਪਣੀ ਬਸ ਖੀਰ ਵੀ ਬਣਨ ਵਾਲੀ ਆ, ਬਸ ਥੋੜ੍ਹਾ ਚਿਰ ਹੋਰ ਰਿਝਾਉਣਾ ਤੇ ਫਿਰ ਆਪਣੀ ਖੀਰ ਬਣ ਕੇ ਰੈਡੀ ਹੋ ਜੂ। ਖੀਰ ਆਪਾਂ ਫਿੱਕੀ ਰੱਖਣੀ ਆ। ਤੇ ਤਵਾ ਆਪਾਂ ਚੰਗੀ ਤਰ੍ਹਾਂ ਪੂਰਾ ਰਗੜ ਲਿਆ ਤੇ ਇੱਟ ਨਾਲ ਪੂਰੇ ਨੂੰ ਬਿਲਕੁਲ ਪਲੇਨ ਕਰ ਲੈਣਾ, ਮਤਲਬ ਕਿ ਐਨ ਰਗੜ ਲੈਣਾ।
ਤੇ ਇਹਦੇ ਉੱਤੇ ਹੁਣ ਆਪਾਂ ਲਾਵਾਂਗੇ ਥੋੜਾ ਜਿਹਾ ਤੇਲ। ਤੇਲ ਲਗਾਵਾਂਗੇ, ਜੇ ਤੇਲ ਨਾ ਲਗਾਇਆ ਤਾਂ ਪੂੜਾ ਆਪਣਾ ਨਾਲ ਹੀ ਚਿਪਕ ਜੂਗਾ। ਇਸ ਲਈ ਸਭ ਤੋਂ ਪਹਿਲਾਂ ਤੇਲ ਲਗਾਉਣਾ ਬਹੁਤ ਜ਼ਰੂਰੀ ਆ। ਲਓ ਜੀ, ਇੱਧਰ ਲਗਾਉਂਦੇ ਆਪਾਂ ਤੇਲ। ਤੇ ਹੁਣ ਪਾਵਾਂਗੇ ਆਪਾਂ ਪੂੜਾ। ਅੱਗੇ ਮਤਲਬ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਕਈਆਂ ਮੇਰੀਆਂ ਮਾਤਾਵਾਂ, ਮਾਤਾ ਤੇ ਭੈਣਾਂ ਪਿੱਪਲ ਦੇ ਪੱਤੇ ਨਾਲ ਜਦੋਂ ਪੂੜਾ ਪਾਉਂਦੇ ਸੀ, ਪਿੱਪਲ ਦੇ ਪੱਤੇ ਨਾਲ ਇੱਦਾਂ ਇੱਦਾਂ ਕਰਕੇ ਖਿਲਾਰਦੇ ਸੀ ਤਵੇ ਤੇ। ਤੇ ਹੁਣ ਪਿੱਪਲ ਦਾ ਪੱਤਾ ਮਤਲਬ ਹੈ ਤਾਂ ਗਏ ਨੇ, ਪਰ ਲਿਆਉਣ ਦਾ ਟਾਈਮ ਨਹੀਂ ਲੱਗਿਆ। ਇਸ ਲਈ ਫਿਰ ਮੈਂ ਕਿਹਾ ਚੱਲ ਇਹਦੇ ਨਾਲ ਹੀ ਆਪਾਂ ਉਹ ਕਰ ਦਾਂਗੇ, ਕਾਪੀ ਦਾ ਪੇਜ ਨਾਲ ਹੀ ਆਪਾਂ ਫੈਲਾ ਦਾਂਗੇ। ਲਓ ਜੀ, ਇਹਦੇ ਉੱਤੇ ਆਪਾਂ ਪਾ ਦੇਵਾਂਗੇ। ਤੇ ਹੁਣ ਇਹਨੂੰ ਕੀ ਕਰਨਾ, ਇੱਦਾਂ ਇੱਦਾਂ ਕਰਕੇ ਸਾਰੇ ਤਵੇ ਤੇ ਖਿਲਾਰਾਂਗੇ। ਜਿੰਨੀ ਕੁ ਸ਼ੇਪ ਰੱਖਣੀ ਆ ਪੂੜੇ ਦੀ, ਉਹਦੇ ਹਿਸਾਬ ਨਾਲ ਓਨਾ ਕੁ ਤੁਸੀਂ ਮਤਲਬ ਕਿ ਫੈਲਾ ਸਕਦੇ ਹੋ। ਥੋੜਾ ਚਿਰ ਇਹਨੂੰ ਸੇਕ ਲਵਾ ਕੇ ਜੀ ਫੇਰ ਆਪਾਂ ਇਹਦਾ ਪਾਸਾ ਥੱਲਾਂਗੇ। ਜਦੋਂ ਇਹਦਾ ਪਾਸਾ ਥੱਲਣਾ ਹੈ ਜੀ, ਉਦੋਂ ਇਹਦੇ ਉੱਤੇ ਆਪਾਂ ਥੋੜਾ ਜਿਹਾ ਮਤਲਬ ਕਿ ਘਿਓ ਲਗਾਉਣਾ ਹੈ। ਲਓ ਜੀ, ਆਪਾਂ ਨੇ ਪਾਸਾ ਬਦਲ ਦਿੱਤਾ ਸੀ, ਹੁਣ ਦੂਜੇ ਪਾਸੇ ਆਪਾਂ ਤੇਲ ਲਗਾ ਦਿੱਤਾ ਤੇ ਨਾ ਉਧਰਲਾ ਪਾਸਾ ਰੜਦਾ ਤੇ ਫੇਰ ਆਪਾਂ ਇਹਦਾ ਇਧਰਲੇ ਪਾਸੋਂ ਸੇਕ ਲਗਾ ਦੇਵਾਂਗੇ। ਤੇ ਮਿੱਠਾ ਠੀਕ ਆ ਪੁੱਤ? ਮਿੱਠਾ ਬਿਲਕੁਲ ਠੀਕ ਹੈ, ਜ਼ਿਆਦਾ ਆਪਾਂ ਨੇ ਮਤਲਬ ਕਿ ਰੱਖਿਆ ਨਹੀਂ ਹੈਗਾ ਮਿੱਠਾ, ਫਿਰ ਫਿੱਕੀ ਆ। ਲਓ ਜੀ, ਦੇਖੋ ਪੂੜੇ ਆਪਣੇ ਸ਼ੱਕਰ ਵਾਲੇ ਪੂੜੇ ਨੇ, ਇਹ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਅੱਜ ਮੇਰੀ ਸਲਾਹ ਹੋ ਗਈ ਬੈਠੀ ਬੈਠੀ ਵੀ ਥੋੜੀ ਜਿਹੀ ਬਾਰਿਸ਼ ਪੈ ਗਈ, ਮੈਂ ਕਿਹਾ ਚੱਲ ਬੱਚਿਆਂ ਨੂੰ ਕਿੰਨੇ ਦਿਨ ਹੋ ਗਏ ਆ ਵੀ ਪੂੜੇ ਲਾ ਦਿਓ ਮੰਮਾ, ਪੂੜੇ ਲਾ ਦਿਓ। ਮੈਂ ਕਿਹਾ ਚੱਲ ਅੱਜ ਪੂੜੇ ਬਣਾ ਦਿੰਨੀ ਆ। ਤੇ ਮੈਂ ਕਿਹਾ ਨਾਲ ਚਾਹ ਨਾਲ ਫਿੱਕੀ ਖੀਰ ਹੋ ਜੂਗੀ ਤੇ ਬੱਚੇ ਵੀ ਖੁਸ਼ ਹੋ ਕੇ ਖਾ ਲੈਣਗੇ। ਤੇ ਮੈਂ ਕਿਹਾ ਚੱਲ ਨਾਲੇ ਮੇਰੀ ਵੀਡੀਓ ਬਣ ਜੂਗੀ। ਲਓ ਜੀ, ਪੂੜੇ ਆਪਣੇ ਬਹੁਤ ਜ਼ਿਆਦਾ ਟੇਸਟੀ ਨੇ, ਤੁਸੀਂ ਵੀ ਖਾ ਲਓ ਜੀ ਆ ਕੇ ਜੀ ਖੀਰ ਨਾਲ ਪੂੜੇ। ਜੇ ਤੁਸੀਂ ਮਾਲ ਪੂੜੇ ਬਣਾਉਣਾ ਚਾਹੁੰਦੇ, ਮਾਲ ਪੂੜੇ ਵੀ ਇਦਾਂ ਹੀ ਬਣਦੇ ਨੇ, ਬਸ ਇਹ ਤਵੇ ਤੇ ਬਣਦੇ ਨੇ ਇਹ ਪੂੜੇ। ਜਿਹੜੇ ਦੂਜੇ ਮਾਲ ਹੁੰਦੇ ਨੇ ਉਹ ਕੜਾਹੀ ਦੇ ਵਿੱਚ ਬਣਦੇ ਹੁੰਦੇ ਨੇ, ਕੜਾਹੀ 'ਚ ਘਿਓ ਪਾ ਕੇ ਨਾ, ਤੇ ਉਹਦੇ ਵਿੱਚ ਬਸ ਥੋੜਾ ਜਿਹਾ ਮਿੱਠਾ ਸੋਡਾ ਪਾਇਆ ਜਾਂਦਾ। ਜਦੋਂ ਆਪਾਂ ਆਟਾ ਗੁੰਝਦੇ ਆ ਉਹਦਾ ਮਾਲ ਪੂੜਿਆਂ ਦਾ, ਉਹ 'ਚ ਮਿੱਠਾ ਸੋਡਾ ਪੈਂਦਾ, ਉਹ ਵੀ ਤੁਹਾਨੂੰ ਕਦੇ ਟਰਾਈ ਕਰਕੇ ਦਿਖਾਵਾਂਗੇ। ਤੇ ਇਹ ਬਸ ਤਵੇ ਤੇ ਬਣਦੇ ਨੇ। ਵੈਸੇ ਤਾਂ ਇੱਥੇ ਸਰੋਂ ਦਾ ਤੇਲ ਹੀ ਲੱਗਦਾ ਹੁੰਦਾ ਪੂੜਿਆਂ ਦੇ ਉੱਤੇ, ਜੇ ਆਪਾਂ ਘਿਓ ਲਗਾਵਾਂਗੇ ਘਿਓ ਨਹੀਂ ਲੱਗਦਾ, ਤੇ ਸਰੋਂ ਦਾ ਤੇਲ ਹੀ ਲੱਗਦਾ। ਸਰੋਂ ਦਾ ਤੇਲ ਨੂੰ ਪਹਿਲਾਂ ਕਾੜ ਲਓ, ਫੇਰ ਇਹਨਾਂ ਤੇ ਲੱਗਦਾ।
ਲਓ ਜੀ, ਖੀਰ ਪੂੜੇ ਆਪਾਂ ਬਣਾ ਲਏ ਨੇ, ਸਿਰਫ ਮੈਂ ਰਹਿ ਗਈ ਖਾਣ ਵਾਲੀ, ਸਰਦਾਰ ਜੀ ਖਾਂਦੇ ਨੇ ਅੰਦਰ ਬੈਠੇ। ਤੇ ਹੁਣ ਮੈਂ ਵੀ ਖਾਣੀ ਆ ਖੀਰ ਪੂੜੇ। ਸਾਉਣ ਚੜ੍ਹ ਜੇ, ਆਪਾਂ ਇਹ ਚੀਜ਼ ਨਾ ਬਣਾਈਏ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ ਹੈਗਾ। ਲਓ ਜੀ, ਆਪਾਂ ਹੁਣ ਖਾਂਦੇ ਹਾਂ ਖੀਰ ਪੂੜੇ। ਬਾਕੀ ਸਰਦਾਰ ਜੀ ਨੂੰ ਅੰਦਰ ਜਾ ਕੇ ਪੁੱਛਦੇ ਆ ਕਿੱਦਾਂ ਦੇ ਲੱਗੇ ਨੇ। ਕਿੱਦਾਂ ਦੇ ਲੱਗੇ ਜੀ ਤੁਹਾਨੂੰ ਖੀਰ ਪੂੜੇ?
ਮਿੱਠਾ ਨਹੀਂ ਹੈਗਾ ਖੀਰ।
ਉਹ ਤਾਂ ਵਧੀਆ ਬਣੇ, ਦੁਬਾਰਾ ਰਿੰਨ੍ਹੀ ਆ ਖੀਰ। ਸਰਦਾਰ ਜੀ ਨੂੰ ਦੁਬਾਰਾ ਖੀਰ 'ਚ ਮਿੱਠਾ ਪਾ ਕੇ ਦਿੱਤਾ ਹੈ। ਪਹਿਲਾਂ ਮੈਂ ਖੀਰ 'ਚ ਮਿੱਠਾ ਨਹੀਂ ਪਾਇਆ, ਸਰਦਾਰ ਜੀ ਕਹਿੰਦੇ ਮੈਂ ਖਾਂਦਾ ਨਹੀਂ ਹੈਗਾ, ਕਹਿੰਦਾ ਖੀਰ ਪੂੜੇ, ਕਹਿੰਦਾ ਮੈਂ ਤਾਂ ਰੋਟੀ ਖਾ ਲੂੰ ਚਟਨੀ ਨਾਲ। ਤੇ ਹੁਣ ਤੇ ਹੁਣ ਤਾਂ ਵਧੀਆ ਲੱਗੇ?
ਵਧੀਆ ਨਹੀਂ ਲੱਗਦੇ ਖੀਰ। ਹਾਂ, ਵਧੀਆ ਲੱਗੇ।
ਹੈ ਪੂਰਾ?
ਟਾਈਮ ਬਾਅਦ ਖਾਧੇ ਨੇ।
ਇਹ ਮੈਥੋਂ ਮੱਚ ਗਿਆ ਜ਼ਿਆਦਾ, ਫਿਰ ਮੈਂ ਦੁਬਾਰਾ ਲੱਗ ਗਈ ਸੀ ਬਣਾਉਣ। ਅੱਜ ਦੀ ਵੀਡੀਓ ਕਰਦੇ ਆਪਾਂ ਇੱਥੇ ਸਮਾਪਤ, ਮਿਲਦੇ ਇੱਕ ਹੋਰ ਵੀਡੀਓ ਨਾਲ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਇਸੇ ਤਰ੍ਹਾਂ ਲੈਂਦੇ ਰਹਾਂਗੇ ਨਿਊ ਨਿਊ ਰੈਸਿਪੀ। ਬਾਕੀ ਤੁਸੀਂ ਬੋਲ ਦਿਓ।
ਮੈਂ ਕੀ ਬੋਲਣਾ?
ਬੋਲਦਾ।
ਮੈਂ ਸੁਸਤੀ ਹੋਈ ਆ।
ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।